ਜਦੋਂ ਆਪਾਂ ਇਹ ਨੈਚੁਰਲ ਕੋਰਸ ਕਰਨਾ ਹੋਵੇ, ਅਫੀਮ ਖਾ ਲਓ, ਭੁੱਕੀ ਖਾ ਲਓ, ਇਹ ਖਾ ਰਹੇ ਨੌਜਵਾਨ, ਇਹ ਵੀ ਕਿਸੇ ਗਲਤਫਹਿਮੀ ਦਾ ਸ਼ਿਕਾਰ ਨੇ?
ਦਿਮਾਗ 'ਤੇ ਵੀ ਬਸ ਉਹੀ ਚੱਕਰ ਦੇ ਵਿੱਚ, ਟਾਈਮ ਵਾਲੇ ਚੱਕਰ ਦੇ ਵਿੱਚ ਉਹ ਅਫੀਮ ਭੁੱਕੀ ਖਾਣ ਲੱਗ ਜਾਂਦੇ ਨੇ।
ਹਾਂ, ਟਾਈਮਿੰਗ, ਹਾਂ।
ਪਰ ਦੇਖੋ, ਜਿਹੜੇ ਨਤੀਜੇ ਨੇ ਜਾਂ ਲੰਬਾ ਸਮਾਂ ਖਾਣਾ ਹੈ, ਮਾੜੇ ਹੀ ਹੁੰਦੇ ਨੇ।
ਸਵਾਲ ਮੈਂ ਕਰਨ ਲੱਗਾ, ਇਮਾਨਦਾਰੀ ਨਾਲ ਜਵਾਬ ਦਿਓ। ਤੁਹਾਡੇ ਕੋਲ ਵੀ ਜਦੋਂ ਕੋਈ ਆ ਗਿਆ, ਤੁਸੀਂ ਵੀ ਕਹਿੰਦੇ ਹੋ ਵੀ ਚਾਰ ਪੈਸੇ ਜੇਬ 'ਚ ਪਾ ਕਈ ਵਾਕਈ ਕਾਉਂਸਲਿੰਗ ਕਰਕੇ ਤੋਰ ਦੋਗੇ?
ਜੇ ਹੁਣ ਕਹੇਂਗੇ 25 26 ਸਾਲ ਦਾ, ਫਿਰ ਤਾਂ ਅਸੀਂ ਕੋਸ਼ਿਸ਼ ਕਰਾਂਗੇ ਭਾਈ ਦਵਾਈ ਦਈਏ, ਪਰ ਜੇ 18 20 22 ਸਾਲ ਵਾਲੇ ਨੂੰ ਅਸੀਂ ਦਵਾਈ ਨਹੀਂ ਦਿੰਦੇ। ਸੈਕਸ ਦੀ ਕੋਈ ਹੋਰ ਪ੍ਰੋਬਲਮ, ਉਹਨੂੰ ਕੋਈ ਨਸ਼ਾ ਕਰਦਾ ਉਹ, ਕੋਈ ਹੋਰ ਕਮਜ਼ੋਰੀ ਆ ਉਹਦੀ, ਉਹ ਤਾਂ ਦਵਾਈ ਦੇਣੀ ਸਾਡਾ ਕੰਮ ਆ ਜੀ।
ਸੋ ਇੱਕ ਕਹਾਵਤ ਬੜੇ ਲੰਬੇ ਚਿਰ ਤੋਂ ਅਸੀਂ ਬਚਪਨ ਤੋਂ ਸੁਣਦੇ ਆਂਦੇ ਸੀ, ਆਦਮੀ ਤੇ ਘੋੜਾ ਕਦੇ ਬੁੱਢੇ ਨਹੀਂ ਹੁੰਦੇ। ਕਹਾਵਤ ਕੀ ਅੱਜ ਵੀ ਉਹ ਆਪਣੀ ਗੱਲ ਤੇ ਕਾਇਮ ਹੈ? ਜ਼ਮਾਨਾ ਬਹੁਤ ਬਦਲ ਗਿਆ ਹੈ, ਵਕਤ ਬਹੁਤ ਬਦਲ ਗਿਆ ਹੈ। ਅਕਸਰ ਤੁਸੀਂ ਸੋਸ਼ਲ ਮੀਡੀਆ ਤੇ ਦੇਖਦੇ ਵੀ ਹੋ ਕਿ ਇੱਕ ਚੀਜ਼ ਬੜੀ ਤੁਹਾਨੂੰ ਆਮ ਤੌਰ ਤੇ ਸੁਣਨ ਨੂੰ ਮਿਲਦੀ ਹੈ, ਬਚਪਨ ਦੀਆਂ ਗਲਤੀਆਂ। ਕਿ ਵਾਕਈ ਬਚਪਨ ਦੀਆਂ ਗਲਤੀਆਂ ਵਾਲੀ ਜਿਹੜੀਆਂ ਗੱਲਾਂ ਨੇ, ਉਹਨਾਂ ਨੇ ਕਹਾਵਤ ਝੂਠੀ ਸਾਬਤ ਕਰਤੀ ਹੈ ਕਿ ਆਦਮੀ ਕਦੇ ਬੁੱਢਾ ਨਹੀਂ ਹੁੰਦਾ? ਕਿ ਨੌਜਵਾਨਾਂ ਦੇ ਵਿੱਚ ਵੀ ਹੁਣ ਕੋਈ ਮਰਦਾਨਾ ਤਾਕਤ ਦੀ ਆਪਾਂ ਜੇ ਗੱਲ ਕਰੀਏ, ਉਹ ਘਟਦੀ ਜਾ ਰਹੀ ਹੈ? ਸੋ ਡਾਕਟਰ ਗੁਰਮੁਖ ਸਿੰਘ ਚਾਹਲ ਇੱਕ ਜਾਣਿਆ ਪਛਾਣਿਆ ਨਾਮ ਹੈ, ਜਿਹੜਾ ਇਸ ਵਿਸ਼ੇ ਤੇ ਬਹੁਤ ਗਹਿਰੀ, ਮੈਂ ਕਹਾਂ R&D, research and development ਜਿਨ੍ਹਾਂ ਨੇ ਕਰਕੇ ਇਹ ਦਾਅਵਾ ਕਰਦੇ ਨੇ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਸੱਚਾਈ ਕੀ ਹੈ, ਬਿਲਕੁਲ ਆਪਾਂ ਗਹਿਰਾਈ ਤੱਕ ਜਾ ਕੇ ਗੱਲ ਕਰਾਂਗੇ। ਚਾਹਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਤੁਹਾਡਾ ਮਰਵਾਹਾ ਸਾਹਿਬ।
ਜੀ। ਆਪਾਂ ਇਹ ਦੇਖਣ ਨੂੰ ਆਮ ਤੌਰ ਤੇ ਕੁੜੀਆਂ 'ਚ, ਮੁੰਡਿਆਂ 'ਚ ਵੀ ਮਿਲ ਜਾਂਦੀ ਹੈ, ਕਹਿੰਦੇ ਜੀ ਜਦੋਂ ਆਪਾਂ ਇਹ ਨੈਚੁਰਲ ਕੋਰਸ ਕਰਨਾ ਹੋਵੇ, ਅਫੀਮ ਖਾ ਲਓ, ਭੁੱਕੀ ਖਾ ਲਓ, ਇਹ ਖਾ ਰਹੇ ਨੌਜਵਾਨ, ਇਹ ਵੀ ਕਿਸੇ ਗਲਤਫਹਿਮੀ ਦਾ ਸ਼ਿਕਾਰ ਨੇ ਜਾਂ ਖਾਣੀ ਠੀਕ ਰਹਿੰਦੀ ਹੈ ਸਪੈਸ਼ਲ ਇਸ ਕੰਮ ਨੂੰ ਕਹਿੰਦੇ?
ਦੇਖੋ ਜੀ, ਚੱਕਰ ਕੀ ਆ, ਤੁਹਾਨੂੰ ਮੈਂ ਦੱਸਦਾ, ਸਾਡੇ ਪਿੰਡਾਂ ਦੇ ਵਿੱਚ ਖਾਸ ਕਰਕੇ, ਮੈਂ ਪਿੰਡਾਂ ਨੂੰ ਬਿਲੋਂਗ ਕਰਦਾ।
ਜਾਂ ਕੋਈ ਟੈਬਲੇਟਸ ਖਾ ਲਓ, ਗੋਲੀਆਂ। ਬਿਲਕੁਲ ਠੀਕ ਹੈ।
ਸਾਡੇ ਪਿੰਡਾਂ ਦੇ ਵਿੱਚ ਕੀ ਹੁੰਦਾ ਨਾ, ਮੋਸਟਲੀ ਮੁੰਡੇ ਕਹਿ ਲਓ ਆਪਾਂ ਇਹ ਖਾਣ ਲੱਗਦੇ ਨੇ, ਉਹਨਾਂ ਚੋਂ ਚਾਰ ਮੁੰਡੇ ਵਿਆਹ ਤੋਂ ਬਾਅਦ ਖਾਣ ਲੱਗਦੇ ਨੇ।
ਉਹੀ ਗੱਲ ਬੈਠੀ ਹੁੰਦੀ ਦਿਮਾਗ 'ਚ।
ਬਸ ਹਾਂ, ਦਿਮਾਗ 'ਤੇ ਵੀ ਬਸ ਉਹੀ ਚੱਕਰ ਦੇ ਵਿੱਚ, ਟਾਈਮ ਵਾਲੇ ਚੱਕਰ ਦੇ ਵਿੱਚ ਉਹ ਅਫੀਮ ਭੁੱਕੀ ਖਾਣ ਲੱਗ ਜਾਂਦੇ ਨੇ।
ਹਾਂ, ਟਾਈਮਿੰਗ, ਹਾਂ।
ਪਰ ਦੇਖੋ, ਜਿਹੜੇ ਨਤੀਜੇ ਨੇ ਜਾਂ ਲੰਬਾ ਸਮਾਂ ਖਾਣਾ ਹੈ, ਮਾੜੇ ਹੀ ਹੁੰਦੇ ਨੇ।
ਭਿਆਨਕ ਸਿੱਟੇ।
ਹਾਂ, ਹਮੇਸ਼ਾ ਜਿਹੜਾ ਕੁਦਰਤੀ ਕਹਿ ਲਓ, ਇੱਕ ਮਤਲਬ ਕੁਦਰਤੀ ਸੰਭੋਗ ਆ, ਉਹੀ ਬੈਸਟ ਰਹਿੰਦਾ। ਦੋਨੋਂ ਬੰਦੇ ਠੀਕ ਰਹਿੰਦੇ ਆ, ਕਿਸੇ ਨੂੰ ਪਰੇਸ਼ਾਨੀ ਨਹੀਂ ਆਉਂਦੀ। ਅਤੇ ਮੰਨ ਲਓ ਇਹ ਕੰਮ ਕਰਕੇ, ਨਸ਼ਾ ਕਰਕੇ ਸੈਕਸ ਕਰਨਾ ਵਧੀਆ ਗੱਲ ਨਹੀਂ ਕੋਈ।
ਬਿਲਕੁਲ ਠੀਕ ਹੈ। ਤੇ ਆਪਣਾ ਕੀ ਕਹਿੰਦੇ ਹੋ ਤੁਸੀਂ ਬਈ ਜੇਕਰ ਇਹ ਚੀਜ਼ ਹੈ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਨੈਚੁਰਲ ਹੀ ਠੀਕ ਹੈ, ਕੋਈ ਵਾਧੂ ਕੋਈ ਕਿਸੇ ਚੀਜ਼ ਦਾ ਸੇਵਨ ਕਰਨਾ ਨਹੀਂ ਚਾਹੀਦਾ ਆਪਾਂ ਨੂੰ?
ਬਿਲਕੁਲ ਨਹੀਂ ਕਰਨਾ ਚਾਹੀਦਾ ਜੀ। ਦੇਖੋ, ਪਹਿਲਾਂ ਤਾਂ ਮੇਰੀ ਜਿਹੜਾ 22 23 ਸਾਲ ਦਾ ਨੌਜਵਾਨ ਆ, ਕੋਈ 18 20 ਸਾਲ ਤੋਂ ਲੈ ਕੇ, ਪਹਿਲਾਂ ਤਾਂ ਉਹਨੂੰ ਕੋਈ ਦਵਾਈ ਨਹੀਂ ਖਾਣੀ ਚਾਹੀਦੀ, ਉਹਨੂੰ ਕੋਈ ਕਾਉਂਸਲਿੰਗ ਦੀ ਲੋੜ ਆ, ਅਸੀਂ ਉਹਨੂੰ ਕਾਉਂਸਲਿੰਗ ਕਰਾ ਦੇਂਗੇ, ਉਹਨੂੰ ਸਮਝਾ ਦੇਂਗੇ, ਬਿਨਾਂ ਦਵਾਈ ਦੇ ਉਹਨੂੰ ਠੀਕ ਕਰਨ ਦੀ ਗਾਰੰਟੀ ਲੈਂਦੇ ਅਸੀਂ।
ਬਿਲਕੁਲ ਠੀਕ ਹੈ। ਨਹੀਂ, ਇੱਥੇ ਹੁਣ ਸਵਾਲ ਮੈਂ ਕਰਨ ਲੱਗਾ, ਇਮਾਨਦਾਰੀ ਨਾਲ ਜਵਾਬ ਦਿਓ। ਤੁਹਾਡੇ ਕੋਲ ਵੀ ਜਦੋਂ ਕੋਈ ਆ ਗਿਆ, ਤੁਸੀਂ ਵੀ ਕਹਿੰਦੇ ਹੋ ਵੀ ਚਾਰ ਪੈਸੇ ਜੇਬ 'ਚ ਪਾ ਕੇ, ਵਾਕਈ ਕਾਉਂਸਲਿੰਗ ਕਰਕੇ ਤੋਰ ਦੋਗੇ?
ਮੈਂ ਕਹਿੰਦਾ ਸਾਨੂੰ ਫੋਨ ਕਰਕੇ ਦੇਖ ਲਿਓ, ਕਿਸੇ ਅਣਪਛਾਤੇ ਨੰਬਰ ਤੋਂ ਸਾਨੂੰ ਫੋਨ ਕਰਕੇ ਦੇਖ ਲਿਓ, ਆਪਣੀ ਏਜ ਦੱਸ ਦਿਓ।
ਅੱਛਾ, ਕ੍ਰਾਸ ਚੈੱਕ ਕਰ ਲਈਏ।
ਹਾਂ, ਵੀ ਆਪਣੀ ਏਜ ਦੱਸ ਦਿਓ ਵੀ ਏਜ ਕਿੰਨੀ ਆ। ਜੇ ਹੁਣ ਕਹੇਗਾ 25 26 ਸਾਲ ਦਾ, ਫਿਰ ਤਾਂ ਅਸੀਂ ਕੋਸ਼ਿਸ਼ ਕਰਾਂਗੇ ਭਾਈ ਦਵਾਈ ਦਈਏ, ਪਰ ਜੇ 18 20 22 ਸਾਲ ਵਾਲੇ ਨੂੰ ਅਸੀਂ ਦਵਾਈ ਨਹੀਂ ਦਿੰਦੇ
ਹੂੰ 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 ਬਿਲਕੁਲ ਠੀਕ ਹੈ।
ਸੈਕਸ ਦੀ। ਕੋਈ ਹੋਰ ਪ੍ਰੋਬਲਮ ਉਹਨੂੰ, ਕੋਈ ਨਸ਼ਾ ਕਰਦਾ ਉਹ, ਕੋਈ ਹੋਰ ਕਮਜ਼ੋਰੀ ਆ ਉਹਦੀ, ਉਹ ਤਾਂ ਦਵਾਈ ਦੇਣੀ ਸਾਡਾ ਕੰਮ ਆ ਜੀ, ਹੈ ਨਾ, ਰੋਗ ਨੂੰ ਦੂਰ ਕਰਨਾ।
ਹੂੰ ਬਿਲਕੁਲ ਠੀਕ, ਬਿਲਕੁਲ ਠੀਕ। ਸੋ ਗੁਰਮੁਖ ਸਿੰਘ ਚਾਹਲ ਉਹਨਾਂ ਨੇ ਗੱਲ ਆਪਾਂ ਕਰੀਏ, ਤੁਸੀਂ ਹੋਰ ਵੀ ਵੀਡੀਓ ਦੇਖਦੇ ਹੋ, ਹੋਰ ਬਹੁਤ ਕੁਝ ਦੇਖਦੇ ਹੋ, ਤੇ ਕਹਿੰਦੇ ਵੀ ਇਹਦੇ ਵਿੱਚ ਇਹ ਕੋਈ ਮਤਲਬ ਆਪਾਂ ਕਹੀਏ ਕੋਈ ਤੁਹਾਡੇ ਤੋਂ ਗੁਨਾਹ ਨਹੀਂ ਹੋ ਗਿਆ, ਜਿਹਨੂੰ ਆਪਾਂ ਕਹੀਏ ਅਪਰਾਧ ਬੋਧ ਦਾ ਸ਼ਿਕਾਰ ਨਹੀਂ ਕਰਨਾ। ਤੁਸੀਂ ਆਪਣੇ ਆਪ ਨੂੰ ਸਮਝਣਾ ਨਹੀਂ ਯਾਰ ਕਿਸੇ ਦਾ ਸੁਣ ਲਿਆ ਕਿ ਲੋਕਾਂ ਬਾਰੇ ਕਿ ਜੋ ਆਪਾਂ ਉਹ ਟਾਈਮਿੰਗ ਬੜੀ ਲਾਂਦਾ ਹੈ, ਗੱਲਾਂ ਹੀ ਹੁੰਦੀਆਂ ਸੁਣੀਆਂ ਸੁਣਾਈਆਂ। ਔਰ ਕਿਸੇ ਵੀ ਜੀਨ ਤੇ ਨਾ ਜਾਓ, ਅਫਰੀਕਾ ਦਾ ਜੀਨ ਹੋਰ ਹੈ, ਭਾਰਤੀਆਂ ਦਾ ਜੀਨ ਹੋਰ ਹੈ, ਜਿਹੜੇ ਅਮਰੀਕਾ ਵਾਲਿਆਂ ਦਾ ਜੀਨ ਹੋਰ ਹੈ। ਸੋ ਕੁਦਰਤੀ ਜਿਹੜੀ ਇਹ ਤੁਹਾਨੂੰ ਚੀਜ਼ ਮਿਲੀ ਹੋਈ ਹੈ, ਇਹਨੂੰ ਕੁਦਰਤ ਦੇ ਸਹਾਰੇ ਹੀ ਰਹਿਣ ਦਿਓ। ਜੇ ਖਿਲਵਾੜ ਤੁਸੀਂ ਇਹਦੇ ਨਾਲ ਕਰੋਗੇ ਤਾਂ ਆਪਣਾ ਸਰੀਰ ਆਪਣੇ ਦਾ ਹੀ ਨੁਕਸਾਨ ਕਰੋਗੇ, ਆਪਣੇ ਪਾਰਟਨਰ ਦੇ ਸਰੀਰ ਦਾ ਨੁਕਸਾਨ ਕਰੋਗੇ। ਕਾਉਂਸਲਿੰਗ ਲਈ ਵੀ ਜੇ ਤੁਸੀਂ ਆਉਣਾ ਚਾਹੁੰਦੇ ਹੋ, ਏਜ ਫੈਕਟਰ ਜ਼ਰੂਰ ਹੁੰਦਾ। ਤੇ ਚਹਿਲ ਸਾਹਿਬ, ਇਹ ਕਿੱਥੇ ਆ ਕੇ ਤੁਹਾਨੂੰ ਮਿਲ ਸਕਦੇ ਆ ਜੇ ਕੋਈ ਆਉਣਾ ਚਾਹਵੇ ਤਾਂ?
ਦੇਖੋ ਜੀ, ਸਾਡਾ ਦਾ ਕਲੀਨਿਕ ਆ, ਸਾਡਾ ਇੱਕ ਹੀ ਕਲੀਨਿਕ ਆ, ਕੋਈ ਬ੍ਰਾਂਚ ਨਹੀਂ।
ਅੱਛਾ
ਡਾਕਟਰ ਚਾਹਲ ਆਯੁਰਵੈਦਾ ਦੇ ਨਾਂ ਦੇ ਉੱਤੇ ਸਾਡਾ ਸੈਕਟਰ 90 91 ਦੀ ਮਾਰਕੀਟ ਆ ਅਤੇ ਉਹਦੇ ਵਿੱਚ ਸਾਡਾ 83 ਨੰਬਰ SCO ਆ।
ਜੀ। ਇਹ 90 91 ਸੈਕਟਰ ਕਿੱਥੇ ਪੈਂਦਾ?
ਇਹ ਪੈ ਜਾਂਦਾ ਜੀ ਮੋਹਾਲੀ ਵਿੱਚ ਪੈ ਜਾਂਦਾ, BSF camp ਦੇ ਨਾਲ ਲਖਨੌਰ ਪਿੰਡ ਦੇ ਕੋਲ। ਜਦੋਂ ਲਾਂਡਰਾਂ ਤੋਂ ਆਪਾਂ ਮੋਹਾਲੀ ਨੂੰ ਆਉਂਦੇ, ਜਾਂ ਕਹਿ ਲਓ ਮੋਹਾਲੀ ਤੋਂ ਆਪਾਂ ਲਾਂਡਰਾਂ ਨੂੰ ਜਾਂਦੇ ਹਾਂ, ਉਹਦੇ ਸੈਂਟਰ 'ਚ ਪੈ ਜਾਂਦਾ ਹੈ।
ਠੀਕ ਹੈ। ਅੱਛਾ, ਤੁਸੀਂ ਵੈਸੇ ਖੰਨੇ ਦੇ ਰਹਿਣ ਵਾਲੇ ਹੋ, ਖੰਨੇ ਦੇ ਵਿੱਚ ਵੀ ਤੁਸੀਂ ਹੁਣ ਪਹਿਲਾਂ ਕਲੀਨਿਕ ਖੋਲ੍ਹਿਆ ਹੋਇਆ ਸੀ, ਹੁਣ ਖੋਲ੍ਹਿਆ ਹੋਇਆ ਕਿ ਨਹੀਂ ਉੱਥੇ ਕਿਵੇਂ?
ਨਹੀਂ, ਖੰਨਾ ਚਲੋ ਮੇਰਾ ਘਰ ਆ ਜੀ, ਕਲੀਨਿਕ ਤਾਂ ਕਾਹਦਾ, ਮੈਂ ਆਪਣੇ ਕਮਰੇ 'ਚ ਪਹਿਲਾਂ ਕਈ ਵਾਰ ਆਪਣੇ ਮੰਨ ਲਓ ਸ਼ੁੱਕਰਵਾਰ ਸ਼ਨੀਵਾਰ ਬਹਿ ਜਾਂਦੇ ਸੀ, ਹੁਣ ਮੰਨ ਲਓ ਨਹੀਂ ਸਮਾਂ ਲੱਗਦਾ ਮੋਹਾਲੀ ਸਾਨੂੰ, ਉਰੇ ਪੇਸ਼ੈਂਟ ਨੂੰ ਫਿਰ ਪ੍ਰੋਬਲਮ ਆਉਂਦੀ ਆ, ਉਰੇ ਲੋਕ ਜੁੜੇ ਹੋਏ ਨੇ ਨਾਲ, ਇਸ ਕਰਕੇ ਅਸੀਂ ਖੰਨੇ ਨਹੀਂ ਬਹਿੰਦੇ।
ਹਾਂ ਹਾਂ ਠੀਕ ਹੈ। ਤੁਹਾਡੀ ਹੁਣ ਕਿਤੇ ਕੋਈ ਬ੍ਰਾਂਚ ਨਹੀਂ ਮੋਹਾਲੀ ਤੋਂ ਸਿਵਾਏ?
ਨਹੀਂ ਨਹੀਂ, ਸਾਡੀ ਕੋਈ ਬ੍ਰਾਂਚ, ਸਾਡਾ ਇੱਕ ਹੀ ਮੰਨ ਲਓ ਇਹੀ ਹੈੱਡਕੁਆਟਰ ਆ, ਇਹੀ ਸਾਡੀ ਬ੍ਰਾਂਚ ਆ, ਸਾਰਾ ਕੁਛ ਇਹੀ ਹੈ ਜੀ।
ਜੀ। ਸੋ ਬਿਲਕੁਲ ਚਹਿਲ ਉਹਨਾਂ ਦਾ ਜਿਵੇਂ ਕਹਿਣਾ ਹੈ ਕਿ ਅਸੀਂ ਜੇ ਕਾਉਂਸਲਿੰਗ ਵਾਲਾ ਕੰਮ ਹੋਏਗਾ ਤਾਂ ਕਾਉਂਸਲਿੰਗ ਹੀ ਕਰਾਂਗੇ, ਤੇ ਆਪਾਂ ਇਹ ਨਹੀਂ ਕਿ ਦਵਾਈ ਦੇ ਕੇ 2 4 5 7 ਹਜ਼ਾਰ ਰੁਪਇਆ ਜੇਬ 'ਚ ਪਾ ਕੇ ਕਵਾਂਗੇ ਮਹੀਨੇ ਬਾਅਦ ਫੇਰ ਆ ਜੀ, ਫੇਰ ਖੁਰਾਕ ਲੈ ਜੀ। ਔਰ ਤੁਸੀਂ ਬਿਲਕੁਲ ਕ੍ਰਾਸ ਚੈੱਕ ਵੀ ਇਸ ਚੀਜ਼ ਨੂੰ ਕਰਿਓ ਕਿ ਇਹ ਕਿੰਨਾ ਕੁ ਸੱਚ ਬੋਲ ਰਹੇ ਆ, ਤੇ ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਤੁਸੀਂ ਵੀ ਡਾਕਟਰ ਚਾਹਲ ਦੀਆਂ ਗੱਲਾਂ ਦੇ ਵਿੱਚ ਸੱਚਾਈ ਕਿੰਨੀ ਕੁ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।